ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵਿਜ਼ਿਟ ਆਪਣੀ ਦੋਸਤੋ ਹੈਗੀ ਆ ਪਿੰਡ ਚੋਟੀਆਂ ਕਲਾਂ, ਤਹਿਸੀਲ ਅਤੇ ਜ਼ਿਲ੍ਹਾ ਮੋਗਾ ਲੱਗਦਾ ਦੋਸਤੋ ਇਸ ਪਿੰਡ ਨੂੰ। ਵੀਰ ਮਨਜਿੰਦਰ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਜਿਹੜੇ ਅੱਜ ਤੁਹਾਨੂੰ ਘੱਟੋ ਘੱਟ ਵੀ ਆਪਾਂ ਤਿੰਨ ਨਗ ਦਿਖਾ ਦਾਂਗੇ, ਤਿੰਨ ਪਸ਼ੂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਵਹਿੜਾਂ ਹੋਣਗੀਆਂ, ਇੱਕ ਮੱਝ, ਇੱਕ ਵਹਿੜ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਬੱਚੇ ਤੇ ਆ, ਨਾਲ ਬੱਚੇ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਪੂਰਾ ਜਿਹੜਾ ਦੋਸਤੋ ਡਿਟੇਲ ਆ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਮਨਜਿੰਦਰ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਵਹਿੜ ਜਿਹੜੀ ਦੋਸਤੋ ਲਾਸਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਵਾਈਟ ਅਤੇ ਡਾਟ ਜਿਹੜੇ ਸਪੌਟ ਕਾਲੇ ਰੰਗ ਦੇ ਆ, ਤੇ ਬਿਲਕੁਲ ਗੱਭਣ ਵਹਿੜ ਆ, ਤਿਆਰੀ ਦੇ ਵਿੱਚ ਆ, ਸਮਾਂ ਲੈ ਜਾਂਦੀ ਹਜੇ, ਦਿਨਾਂ ਦੇ ਵਿੱਚ ਜਿਹੜਾ ਸਮਾਂ ਲੈ ਕੇ ਜਾਊਗੀ। ਪੂਰੀ ਗੱਲਬਾਤ ਕਰਾਂਗੇ ਤੇ ਪਸ਼ੂ ਜਿਹੜਾ ਵੀ ਪਸੰਦ ਆਵੇਗਾ ਤੁਹਾਨੂੰ ਉਹਦੀ ਨਿਰਖ ਪਰਖਾ ਤਸੱਲੀ ਆ ਤੁਸੀਂ ਕਰਨੀ ਆ। ਘਰ ਵਿਜ਼ਿਟ ਕਰਕੇ ਇੱਕ ਟਾਈਮ ਦੀ ਚੁਆਈ ਕਰ ਲਓ ਸੂਏ ਪਸ਼ੂ ਦੀ, ਦੋ ਟਾਈਮ ਦੀ ਚੁਆਈ ਕਰ ਲਓ। ਅੱਜ ਦੋਸਤੋ 25 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਿਓ। ਸਮਾਂ ਜਿਹੜਾ ਦੋਸਤੋ ਤਕਰੀਬਨ ਕੋਈ 2:30 ਵਜੇ ਦਾ ਹੈਗਾ, ਦੁਪਹਿਰ ਦਾ ਸਮਾਂ ਹੈ ਜੀ, ਠੀਕ ਆ। ਤੇ ਪਸ਼ੂ ਚੰਗੇ ਹੋਣਗੇ, ਚੰਗੇ ਪਸ਼ੂਆਂ ਦੀ ਜਿਹੜੀ ਦੋਸਤੋ ਤੁਸੀਂ ਵੀ ਤਸੱਲੀ ਕਰਨੀ ਆ, ਕਿਉਂਕਿ ਰਕਮ ਲੱਗਣੀ ਆ, ਹਰ ਇੱਕ ਵੀਰ ਨੇ ਪੈਸਾ ਖਰਚ ਕਰਨਾ, ਅੱਗੋਂ ਵਪਾਰੀ ਵੀਰ ਆ ਉਹ ਵੀ ਪੈਸਾ ਲਾ ਕੇ ਖਰਚ ਕਰਕੇ ਆਪਣੀ ਤਸੱਲੀ ਆ, ਆਪਦੀ ਸੋਚ ਸਮਝਣਾ ਜਿਹੜੇ ਪਸ਼ੂ ਲੈ ਕੇ ਆਉਂਦੇ ਆ। ਤੁਸੀਂ ਵੀ ਆਪੋ ਆਪਣੀ ਸੋਚ ਸਮਝ ਦੇ ਨਾਲ ਪਸ਼ੂ ਇਸ ਘਰੋਂ ਲੈ ਕੇ ਜਾਇਓ ਜਿਸ ਘਰੋਂ ਵੀ ਆਪਾਂ ਖਾਸ ਤੌਰ 'ਤੇ ਵੀਡੀਓ ਪਾਉਣੇ ਆ। ਤੇ ਕਰਦੇ ਆ ਗੱਲਬਾਤ, ਆਜੋ ਮਨਜਿੰਦਰ ਬਾਈ ਦੇ ਨਾਲ। ਸਭ ਤੋਂ ਪਹਿਲਾਂ ਮਨਜਿੰਦਰ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ
ਤੇ ਮਨਜਿੰਦਰ ਬਾਈ, ਤਿੰਨ ਪਸ਼ੂ ਅੱਜ ਆਪਣੇ ਕੋਲ ਆ, ਤੇ ਦੋ ਤੇ ਵਹਿੜਾਂ ਆ ਗਈਆਂ ਤੇ ਇੱਕ ਮੱਝ ਆਪਣੇ ਕੋਲ ਆ, ਠੀਕ ਆ।
ਹਾਂਜੀ, ਤਿੰਨ ਜੀ। ਹਾਂਜੀ
ਮੈਂ ਵੀ ਨੀਲੀ ਦੀ ਆ ਕੁਛ ਹਨਾ, ਪੱਖ ਹੈਗਾ ਨੀਲੀ ਦਾ ਆਪਣੇ ਕੋਲ।
ਬਾਈ, ਨੀਲੀ ਜੀ, ਹਾਂ, ਨੀਲੀ ਜੀ ਕ੍ਰੋਸ ਆ ਤੇ ਕੱਟੀ ਪਿਓਰ ਨੀਲੀ ਦਿੱਤੀ ਆ, A to Z ਨਿਸ਼ਾਨੀ ਪੂਰੀ।
ਹਾਂ, ਕੱਟੀ ਪਿਓਰ ਨੀਲੀ ਦੀ ਹੈ ਤੇ ਮੱਝ ਨੀਲੀ ਦਾ ਪੱਖ ਵੀ ਹੈਗਾ, ਕ੍ਰੋਸ ਆਪਾਂ ਕਹਿ ਦਈਏ ਇਹਨੂੰ ਹਨਾ।
ਹਾਂਜੀ ਹਾਂਜੀ ਹਾਂ
ਤੇ ਮਨਜਿੰਦਰ ਬਾਈ, ਸੂਆ ਕਿੰਨਵਾਂ ਸੂਈ ਦੇ ਦਿਨ?
ਬਾਈ, ਤੀਜਾ ਚੌਥਾ ਸੂਆ ਹੋਊਗੀ।
ਚੌਥਾ ਮੰਨੀਏ?
ਹਾਂਜੀ, ਕੱਲ ਸੂਈ ਆ ਸਵੇਰੇ ਤੇ ਬੋਲਾ ਉਹ ਤਾਂ 10 ਕਿਲੋ ਕਹਿੰਦੇ, ਪਰ ਤੁਸੀਂ 8 ਕਿਲੋ ਮੰਨ ਕੇ ਲੈ ਜਾਓ ਜੀ।
ਹਾਂ, ਠੀਕ ਆ।
ਹੋਊਗਾ 10 ਕਿਲੋ ਹੀ, ਪਰ 8 ਕਿਲੋ ਚਵਾਈ ਕਰ ਦੂੰ।
ਹਾਂ, ਠੀਕ ਆ ਜੀ।
ਅਜੇ ਮੱਝ ਸਵੇਰੇ ਨਾ ਖਾਲੀ ਹੋ ਗਈ ਆ।
ਆਪਾਂ ਵੈਸੇ ਤੁਸੀਂ ਦੋ ਡੰਗ ਦੀ ਕਰ ਲਈ ਚਵਾਈ ਅੱਜ ਸਵੇਰੇ ਵੀ?
ਹਾਂ, ਇੱਕ ਵਾਰ ਰਾਤ ਕੀਤੀ, ਅੱਜ ਸਵੇਰੇ ਕੀਤੀ।
ਕੀ ਨਿਚੋੜ ਨਿਕਲਿਆ ਵਿੱਚੋਂ?
ਹਾਂ, ਬਸ 4, 4.5 ਕਿਲੋ ਇੱਕ ਟਾਈਮ ਦਾ।
ਇੱਕ ਟਾਈਮ ਦਾ 4.5 4, 4-4 ਕਿਲੋ, 8 ਕੁ ਨੇੜੇ ਤੇੜੇ ਬੋਲਾ ਹੋਊਗਾ ਹਨਾ।
ਹਾਂ ਹਾਂ, 4-4 ਕਿਲੋ, ਹਾਂ, 8 ਕਿਲੋ ਹਾਂ ਦੁੱਧ ਦਊਗੀ। ਉਹ ਤਾਂ ਕਹਿੰਦੇ 15, ਪਰ 12 ਕਿਲੋ ਵੀ ਦਊਗੀ, ਲੇਵੇ ਲੱਪੇ ਵਾਲੀ ਆ। ਹਜੇ ਥੋੜਾ ਘਰ ਦਾ ਕਰਦੀ ਆ, ਪਸ਼ੂ ਰੰਭੀ ਜਾਂਦੇ ਸਾਰੇ, ਘਰੋਂ ਪਿਓਰ ਘਰੋਂ ਲਏ ਆ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਵਪਾਰੀ ਕੋਲੋਂ ਲੈ ਕੇ।
ਠੀਕ ਹੈ ਜੀ। ਬਾਕੀ ਆਹ ਜਿਹੜੀ ਦੋਸਤੋ ਤੁਸੀਂ ਮੱਝ ਦੇਖ ਰਹੇ ਹੋ, ਮੈਂ ਇੱਕ ਵਾਰੀ ਪੂਰਾ ਬੋਡੀ ਬਣਤਰ, ਪੂਰਾ ਸਟਰਕਚਰ, ਜਿੰਨਾ ਸਰੀਰਕ ਢਾਂਚਾ ਇਸ ਮੱਝ ਦਾ, ਉਹ ਤੁਹਾਨੂੰ ਆ ਦਿਖਾ ਦਿੰਦਾ। ਤੇ ਪਤਲੇ ਪਿੰਡੇ ਦੇ ਵਿੱਚ ਆ, ਤੇ ਥਣ ਦੇ ਦੀ ਬੈਕ ਸਾਈਡ ਤੋਂ ਜੇਕਰ ਆਪਾਂ ਦੇਖੀਏ ਤੇ ਬਿਲਕੁਲ ਪੱਧਰ ਵਿਖਾਉਂਦੀ ਹੈ, ਬਿਲਕੁਲ ਥਣ ਦੇ ਵਾ। ਆਹ ਕਰੋ ਚੈੱਕ।
ਠੀਕ ਹੈ, ਤੇ ਬੱਚਾ ਜਿਹੜਾ ਬਹੁਤ ਵਧੀਆ ਪਾਇਆ, ਮਗਰ ਕੱਟੀ ਆ, ਤੇ ਬਹੁਤੇ ਵੀਰਾਂ ਦੀ ਇੱਕ ਰੀਝ ਪੂਰੀ ਹੋ ਜਾਂਦੀ ਹੈ। ਪਸ਼ੂ ਤਾਂ ਆਪਾਂ ਖਰੀਦਣਾ ਹੀ ਹੁੰਦਾ, ਚਾਹੇ ਮੱਝਾਂ ਬਿਲਕੁਲ ਤਾਜ਼ੀਆਂ ਹੋਣ। ਤੇ ਨਾਲ ਜਿਹੜਾ ਦੋਸਤੋ ਬੱਚਾ ਹੈ, ਇਹ ਫੀਮੇਲ ਕਾਫ ਆ, ਕੱਟੀ ਆ ਥੱਲੇ। ਠੀਕ ਆ, ਮਾਰਕਿੰਗ ਮੂਰਕਿੰਗ ਜਿਹੜੀ ਆ ਬਿਲਕੁਲ ਤੁਸੀਂ ਆ ਕੱਟੀ ਦੀ ਦੇਖ ਸਕਦੇ ਹੋ। ਅੱਖ ਉੱਖ ਬਿਲਕੁਲ ਬਿੱਲੀ ਆ, ਮੱਥਾ ਬੱਲਾ ਤੇ ਚਾਰੇ ਪੈਰ ਜਿਹੜੇ ਵਾਈਟ ਆ। ਠੀਕ ਆ, ਤੇ ਆਹ ਮੱਝ ਜਿਹੜਾ ਦੋਸਤੋ ਤੁਸੀਂ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਆਪਾਂ ਜਿਹੜੇ ਦਿਖਾ ਦਿੰਦੇ ਆ। 8 ਕਿਲੋ ਜਿਹੜਾ ਦੋਸਤੋ ਬੌਲਾ ਤੁਸੀਂ ਮੰਨ ਕੇ ਜਿਹੜੀ ਗੱਲਬਾਤ ਕਰ ਸਕਦੇ ਹੋ, ਸੌਦਾ ਕਰ ਸਕਦੇ ਹੋ, ਠੀਕ ਹੈ।
ਬਾਕੀ ਬਾਈ ਉਹ ਸੀਲ ਸਲਾਗਾ ਹੈ, ਕੋਈ ਪਰਵਾਹ ਨਹੀਂ ਇਹਨੂੰ।
ਠੀਕ।
ਬੱਚਾ ਛੱਡੋ ਨਾ ਛੱਡੋ।
ਆਹ ਦੇਖੋ, ਆਹ ਦੇਖੋ ਜੀ, ਆਹ ਕਰੋ ਚੈੱਕ ਬਈ। ਠੀਕ ਆ, ਠੰਡੀ ਧੀਰੀ ਆ ਪੂਰੀ, ਤੇ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਬਈ ਲੈ ਪੂਰੀ ਮੱਝ
ਆਓ ਲਖਨ ਬਾਈ, ਤੋਰੋ ਇਹਨੂੰ।
ਬਾਹਰ ਤੁਸੀਂ ਨਾ ਲੈ ਜੀ, ਕੱਚੇ ਲੈ ਜੀ।
ਬਾਕੀ ਬਾਈ ਮਨਜਿੰਦਰ ਸਿੰਘ, ਧਾਰ ਧੂਰ ਦੀ ਬਿਲਕੁਲ ਤਸੱਲੀ ਨਾਲ।
ਫੁੱਲ ਬਈ ਫੁੱਲ, ਬੜਾ ਫੁੱਲ।
ਅੱਛਾ, ਕਿਸੇ ਤਰ੍ਹਾਂ ਭੂਰ ਛਰਲਾ ਛੱਟਾ ਛੁੱਟਾ?
ਕੋਈ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ,
ਠੀਕ ਆ ਭਰਾ,
ਕੋਈ ਭੂਰ ਨਹੀਂ ਛੱਟਣ, ਧਾਰ ਵੀ ਪੂਰੀ ਹੋਊਗੀ।
ਠੀਕ ਆ ਬਈ। ਲਓ ਵੀ ਦੋਸਤੋ, ਕਰੋ ਚੈੱਕ। ਤੇ ਆਹ ਜਿਹੜਾ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਦੇ ਆ ਜੀ। ਅੱਜ ਤੀਜੇ ਦਿਨ ਦੇ ਵਿੱਚ ਹੈ ਨਾ?
ਹਾਂ, ਦੂਜਾ ਦਿਨ ਹੈ, ਕੱਲ ਸਵੇਰੇ ਸੂਈ ਹੈ।
ਦੂਜਾ ਦਿਨ ਹੈ ਅੱਜ। ਠੀਕ ਹੈ ਬਈ, ਦੂਜਾ ਦਿਨ ਹੈ ਅੱਜ ਭਰਾਵੋ, ਸੂਈ ਨੂੰ ਜਿਹੜਾ ਸਮਾਂ ਦੂਜਾ ਦਿਨ ਆ। ਆਹ ਦੇਖੋ ਜੀ।
ਲਿਆ ਬਾਈ, ਰੋਕ ਦੇ ਬਾਈ, ਅਮਲੀ ਹੁਣ ਫੜਨਾ ਨਹੀਂ ਇਹਨੇ ਬੱਚੇ ਨੂੰ।
ਅੱਛਾ ਮਨਜਿੰਦਰ ਭਾਈ, ਲੈਣ ਦੇਣ ਫਿਰ ਇਹਦਾ ਕੀ ਰੱਖਿਆ, ਕੀਮਤ ਕੀ ਹੈ?
ਇਹਦਾ ਜਾਇਜ਼ ਜਿਹਾ ਮੁੱਲ ਜੀ 84,000 ਰੁਪਈਆ।
84।
ਹਾਂ, 80 4 84, ਬਾਕੀ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ, 84,000 ਭਰਾਵੋ ਲੈਣ ਦੇਣ ਜਿਹੜਾ 84 ਆ, ਵਿੱਚੋਂ ਮਾਣ ਤਾਣ ਉਹ ਜਿਹੜਾ ਦੋਸਤੋ ਹਰ ਵਾਰ ਦੀ ਤਰ੍ਹਾਂ ਆਪਾਂ ਕਹਿ ਦਿੰਦੇ ਆ, ਵਿੱਚੋਂ ਜੋ ਗੁੰਜਾਇਸ਼ ਆ, ਜੋ ਛੋਟ ਛੱਪਾ, ਉਹ ਮੌਕੇ ਤੇ ਹੋ ਜਾਊਗਾ।
ਹਾਂ
ਇੱਕ ਵਾਰੀ ਪਹਿਲਾਂ ਆਪਦੀ ਨਿਗਾਹ ਦੇ ਵਿੱਚੋਂ ਹੱਥੀਂ ਜਿਹੜੀ ਆ ਚਵਾਈ ਕਰਕੇ ਨਿਗਾਹ ਦੇ ਵਿੱਚੋਂ ਮੱਝ ਨੂੰ ਕੱਢ ਲਿਓ। ਠੀਕ ਆ, ਤੇ ਸੀਲ ਸਲੱਗ ਵੇਖ ਸਕਦੇ ਹੋ ਤੁਸੀਂ ਵੀ ਉਹ ਇਕੱਲੀ ਇੱਕ ਹੁੰਦੀ ਕਹਿਣ ਵਾਲੀ ਗੱਲ ਆ, ਜਦੋਂ ਮਰਜ਼ੀ ਬੈਠੋ। ਆਹ ਕਰੋ ਚੈੱਕ ਜੀ। ਠੀਕ ਆ, ਤੇ ਸੀਲ ਸਾਊ ਪੂਰੀ ਜਿਹੜੀ ਆ 84,000 ਦੇ ਵਿੱਚੋਂ ਜਿਹੜਾ ਦੋਸਤੋ ਛੋਟ ਛੱਪਾ ਹੋ ਜਾਊਗਾ। ਇਸ ਤੋਂ ਬਾਅਦ ਇੱਕ ਵੈੜ ਜਿਹੜੀ ਆ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਆ।
ਇਹ ਆਪਾਂ ਦਿਖਾ ਦਿੰਦੇ ਆ ਤੁਹਾਨੂੰ। ਮਨਜਿੰਦਰ ਭਾਈ, ਸੂਆ ਇਹ ਕਿੰਨਵਾਂ?
ਇਹ ਪਹਿਲਾ ਸੂਆ ਸੂਈ ਹੈ ਜੀ।
ਪਹਿਲੇ ਨੇ?
ਹਾਂ, ਪਹਿਲਾ ਸੂਆ ਸੂਈ ਵੀ ਆ, ਦੰਦਾਂ 'ਚ ਹੋਊਗੀ ਪਰ ਮੈਂ ਵੇਖੇ ਨਹੀਂ ਦੰਦ ਕਿਵੇਂ ਆ।
ਹਾਂਜੀ।
ਤੇ ਇਹ ਥੱਲੇ ਹੋਊਗਾ 12 13, 12 13 ਕਿਲੋ ਦੁੱਧ।
12 12 13।
ਹਾਂ, 12 13 ਹੋਊਗਾ, 13 ਹੀ ਹੋਊਗਾ।
ਠੀਕ ਹੈ ਜੀ।
ਸੂਈ ਨੂੰ ਇਹਨੂੰ ਹੋ ਗਿਆ 10 ਤੋਂ 12 ਤੋਂ 15 ਦਿਨ।
ਠੀਕ ਹੈ ਜੀ।
ਬੱਚਾ ਮਗਰ ਬੱਚਾ ਜੀ।
ਮਗਰ ਬੱਚਾ।
ਹਾਂ, ਕੱਟ ਕੁੱਟ ਚੱਲ ਪਿਆ, ਝੂਠ ਮਾਰ ਕੇ ਅੱਜ ਪੂਰਾ ਲਹੂ ਲੁਹਾਨ ਹੋਈ ਪਈ ਸੀਗੀ।
ਹਾਂਜੀ।
ਹਾਂ, ਪੂਰਾ ਕੱਟ ਚੱਲ ਪਿਆ ਇਹਦਾ।
ਠੀਕ ਹੈ ਜੀ। ਲੈ ਵੀ ਦੋਸਤੋ, ਮੈਲੋ ਵੀਰਾਂ ਦਾ ਵੀ ਤੁਰ ਪਈ ਆ, ਠੀਕ ਆ। ਅੱਜ ਮੈਲਿਓ ਚੱਲੀ ਆ ਵੀ 13 ਤੋਂ 13, 14 13, 14 ਦਿਨ ਜਿਹੜੇ ਆ ਸੂਈ ਨੂੰ ਹੋ ਗਈ ਆ। ਥੱਲੇ ਜਿਹੜਾ ਬੱਚਾ ਹੈ ਉਹ ਬੱਚਾ ਮੇਲ ਕਾਫ ਆ। ਆਹ ਜਿਹੜਾ ਬੱਚਾ ਤੁਸੀਂ ਵੇਖ ਸਕਦੇ ਹੋ ਥੱਲੇ ਆ ਵੀਡੀਓ ਦੇ ਵਿੱਚ ਜੀ, ਠੀਕ ਆ ਜੀ। ਇਹ ਬੱਚਾ ਹੈ ਇਸ ਵੈੜ ਦੇ ਥੱਲੇ। ਤੇ ਮਨਜਿੰਦਰ ਭਾਈ, ਪਹਿਲਾਂ ਵੱਛੀ ਸੂਈ ਹੈ ਤੇ ਦੁੱਧ ਕਿੰਨਾ ਕੁ ਹੁਣ ਹੈਗਾ ਜੀ ਮੌਜੂਦਾ ਹੁਣ?
ਬਾਈ 13 ਹੀ ਹੋਊਗਾ, ਤੁਸੀਂ 12 ਮੰਨੋ ਜੀ।
ਠੀਕ ਹੈ ਜੀ।
ਹਾਂ, ਜੇ ਕੋਈ ਆਨਲਾਈਨ ਮੰਗਾਊਗਾ ਤਾਂ ਬਸ 11.5 ਹੀ ਗਾਰੰਟੀ ਦਵਾਂਗੇ।
ਠੀਕ ਹੈ ਜੀ।
ਹਾਂ, ਬਾਕੀ ਸੀਲ ਸਾ ਕੇ ਬਹੁਤ ਆ, ਕੋਈ ਪਰਵਾਹ ਨਹੀਂ, ਨਿਆਣਾ ਪਾ ਕੇ।
ਲਓ ਵੀ ਭਰਾਵੋ। ਠੀਕ ਹੈ ਜੀ। ਲਓ ਜੀ। ਠੀਕ ਆ, ਸੀਲ ਸਾਊ ਪੂਰੀ ਆ। ਲਖਨ ਭਾ, ਖੋਲੋ ਇਹਨੂੰ ਵੀ ਦਿਖਾ ਦਈਏ।
ਖੋਲੀ ਬਾਈ।
ਥਣ ਥੁਣ ਜਿਹੜਾ ਦੋਸਤੋ ਵੇਖੋ ਤੁਸੀਂ, ਬਿਲਕੁਲ ਪਲੂਣ ਵੱਛੀ, ਪਹਿਲਾ ਸੂਆ ਸੂਈ ਆ, ਠੀਕ ਆ। ਥਣ ਥੁਣ ਪਹਿਲਾਂ ਵਾਲਾ ਹੀ ਆ। ਤੇ ਮੂੰਹ ਛੇ ਦੰਦ ਦੱਸਤਾ ਨਾ ਜੀ?
ਨਹੀਂ, ਪਤਾ ਨਹੀਂ ਬਾਈ, ਵੇਖੀ ਨਹੀਂ ਹੁਣ ਦੰਦਾਂ ਚ।
ਵੇਖੀ ਨਹੀਂ ਦੰਦਾਂ ਜੀ, ਹਨਾ। ਆ ਕਰੋ ਬਾਈ ਚੈੱਕ। ਹਵਾਨੇ ਦੀ ਕੁਆਲਿਟੀ ਜਿਹੜੀ ਦੋਸਤੋ ਫਿਕਸ ਜਿਹਾ ਅਡਰ ਆ, ਠੀਕ ਆ। ਕੰਪੈਕਟ ਅਡਰ ਆ ਬਿਲਕੁਲ, ਐਨ ਪੱਟਾਂ ਦੇ ਸੰਨ ਦੇ ਵਿਚਕਾਰ ਜਿਹੜਾ ਕਸਮਾ ਜਿਹਾ ਲੇਵਾ ਤੇ 13 ਲੀਟਰ ਦੀ ਜਿਹੜੀ ਚਵਾਈ ਆ ਇਹਦੇ ਕੋਲ ਆ ਇਸ ਟਾਈਮ। ਆਹ ਫੇਸ ਕੁਆਲਿਟੀ ਦੇਖੋ ਜੀ। ਲੈ ਜਾਓ ਜੀ। ਠੀਕ ਆ ਬਾਈ ਮਨਜਿੰਦਰ ਸਿੰਘ, ਚਵਾਈ ਇਹਦੀ ਵੀ ਵਧੀਆ ਲੱਗੀ ਭਰਾ?
ਬਹੁਤ ਵਧੀਆ ਬਾਈ ਚਵਾਈ ਵੱਲੋਂ ਕੋਈ ਬਾਈ ਆਨਲਾਈਨ ਦੇ ਵਿੱਚ ਕੰਮ ਪਤਾ ਕੀ, ਮੰਡੀ ਦੇ ਠੱਗੀ ਧੋਖਾ ਚੱਲ ਜਾਂਦਾ, ਘਰੇ ਅਗਲਾ ਕਹਿੰਦਾ ਚਵਾ ਕੇ ਭੇਜ ਦਾਂਗੇ।
ਹਾਂ,
ਜਿਹੜਾ ਆਨਲਾਈਨ ਭੇਜਣਾ ਚਵਾਈ ਵੱਲੋਂ ਬਸ ਪਾਸ ਹੋਏ ਤਾਂ ਬਸ ਕੋਈ ਚੱਕਰ ਨਹੀਂ ਹੈ ਨਾ। ਹਾਂ, ਇਹਦਾ 42,000 ਰੁਪਈਆ ਜੀ, ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਆ। ਤੇ ਮੁੱਲ ਇਹਦਾ? 42।
ਹਾਂਜੀ,
42,000 ਦੇ ਵਿੱਚੋਂ ਜਿਹੜਾ ਮਾਨਤਾਨ ਵੀਰੋ ਹੋ ਜਾਊਗਾ, ਠੀਕ ਆ।
ਹੋ ਜੂਗਾ ਜੀ। ਹਾਂ, ਬਾਕੀ ਨਾ ਬੰਦ ਲੇਵੇ ਦੀਆਂ ਇੰਨੀ ਟੁੱਟਵਾਂ ਲੇਵਾ ਨਹੀਂ ਕੋਈ ਇਦਾਂ ਦਾ।
ਤੇ ਆਹ ਜਿਹੜਾ ਤੁਸੀਂ ਵੇਖੋ। ਹੂੰ
ਹਾਂ, ਜਾਂ ਲਹੂ ਪਾਣੀ ਵਾਲੀ ਆ। ਗਰਮੀ ਵਿੱਚ ਪਹਿਲੀ ਗੱਲ ਮੈਂ ਗਾਂ ਬਹੁਤ ਘੱਟ ਲਿਆਉਣਾ ਕਿਉਂਕਿ ਐਚਐਫ ਲਹੂ ਲੂ ਬਹੁਤ ਮੁੱਕ ਜਾਂਦੀਆਂ ਬਾਈ। ਇਹ ਕ੍ਰੋਸ ਪੰਚ ਆ ਗਈ, ਇਹਨੂੰ ਕੋਈ ਪਰਵਾਹ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਆਹ ਚੀਜ਼ਾਂ ਨੇ, ਇਸ ਤੋਂ ਬਾਅਦ ਤਸੱਲੀ ਤੁਸੀਂ ਕਰਨੀ ਆ। ਬਾਕੀ ਜਿੰਨੀ ਵੀ ਗੱਲ ਦੱਸੀ ਗਈ ਆ ਦੋਸਤੋ, ਉਸ ਨੂੰ ਨਿਰਖ ਪਰਖ ਲਿਆ ਕਰੋ, ਕਿਉਂਕਿ ਅੱਗੋਂ ਮਾਲਕ ਨੇ ਜੋ ਦੱਸਿਆ ਉਹ ਵੈਰੀਫਾਈ ਕਰਨਾ ਤੁਹਾਡਾ ਫਰਜ਼ ਬਣਦਾ, ਠੀਕ ਆ। ਇਸ ਤੋਂ ਬਾਅਦ ਇੱਕ ਜਿਹੜੀ ਗੱਭਣ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤੇ ਕਿੰਨਾ ਕੁ ਸਮਾਂ ਹਜੇ ਲੈ ਜੂ, ਦਿਨ ਕਿੰਨੇ ਕੁ ਲੈ ਜੂਗੀ, ਕਰਦੇ ਆ ਗੱਲਬਾਤ ਇਸ ਬਾਰੇ ਵੀ।
ਮਨਜਿੰਦਰ ਭਾਈ, ਇਹਦੀ ਕੀ ਡਿਟੇਲ ਆ ਇਹਦੀ?
ਇੱਕ ਮਿੰਟ, ਇੱਕ ਮਿੰਟ। ਹਾਂਜੀ, ਇਹ ਬਾਈ ਦੂਜਾ ਸੂਆ, ਜਰਸੀ ਕ੍ਰੋਸ ਆ, ਬੂਥੀ ਬਾਥੀ ਜਰਸੀ ਵਾਲੀ ਆ।
ਅੱਛਾ ਅੱਛਾ ਜੀ,
ਤੇ ਦੂਜੇ ਸੂਏ ਵਾਸਤੇ ਹੁਣ ਗੱਭਣ ਤਿਆਰ ਆ, ਹਫਤਾ ਲੈ ਜੇ, 10 ਦਿਨ ਲੈ ਜੇ, ਅੱਜ ਹੀ ਆਈ ਆ।
ਹਫਤਾ 10 ਦਿਨ ਲੈ ਜਾਓ।
ਹਾਂ, 8 ਤੋਂ 10 ਦਿਨ ਦੀ ਕੱਚੀ ਆ ਤੇ ਸੀਲ ਸਲੱਗ ਬਹੁਤ ਜ਼ਿਆਦਾ ਵੀ, ਐ ਕੋਈ ਪਰਵਾਹ ਨਹੀਂ, ਥੋੜਾ ਘਰ ਦਾ ਜ਼ਿਆਦਾ ਕਰੀ ਜਾਂਦੀ ਆ।
ਠੀਕ ਹੈ ਜੀ, ਠੀਕ ਹੈ। ਹਾਂ, ਅੜੰਬ ਦੀ ਜ਼ਿਆਦਾ ਪਈ, ਡਰਦੀ ਪਈ ਆ।
ਹਾਂ, ਰਾਮ ਜੀ ਮਾਲਕਾਂ ਨੇ ਤਾਂ 20 ਕਿਲੋ ਕਿਹਾ, ਪਰ ਆਪਾਂ 12-13 ਕਿਲੋ ਕਵਾਂਗੇ ਜੀ।
ਠੀਕ ਹੈ, ਠੀਕ ਹੈ,
ਹਾਂ ਠੀਕ ਹੈ, ਕੱਢੂਗੀ 15-16 ਲੀਟਰ, ਪਰ 12-13 ਕਿਲੋ ਦੀ ਆਪਾਂ ਗਾਰੰਟੀ ਦੇ ਦਾਂਗੇ।
ਠੀਕ ਹੈ ਭਰਾ। ਬਾਕੀ ਹਵਾਨਾ ਹੁਵਾਨਾ ਤਾਂ ਪੂਰੀ ਸ਼ੇਪ 'ਚ ਆ, ਪਿੱਛੇ ਨੂੰ ਵੀ ਤੇ ਅੱਗੇ ਨੂੰ ਵੀ। ਆਹ ਦੇਖੋ ਭਰਾ, ਠੀਕ ਹੈ।
ਬਹੁਤ ਜ਼ਿਆਦਾ ਵੀ।
ਤੇ ਇਹ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਤੋੜ ਲਓ ਜੀ ਇਹਨੂੰ।
ਹਾਂ, ਭੱਜੂਗੀ ਯਾਰ ਥੋੜੀ ਹੈ ਬਹੁਤ ਜ਼ਿਆਦਾ।
ਭੱਜਦੀ ਹੈ? ਅੱਛਾ ਅੱਛਾ, ਚਲੋ ਜੇ ਬਾਹਲੀ ਭੱਜਦੀ ਤਾਂ ਫਿਰ ਤਾਂ ਬੇਸ਼ੱਕ ਰਹਿਣੀ ਦਿਓ, ਫਿਰ ਤਾਂ ਇੱਥੋਂ ਮਾੜਾ ਜਿਹਾ ਨੂੰ
ਇਹਦਾ 84-85 ਹਜ਼ਾਰ ਰੁਪਏ ਮੁੱਲ ਦਾ। ਤੋਕੜ ਕੱਲੀ ਤੋਕੜ ਗੱਭਣ ਵੀ ਹੈ।
ਵੇਖ ਲਈਏ ਜਾਂ ਇਹਨੂੰ ਐ ਲੰਮਾ ਹੀ ਕੱਢ ਲਓ ਅੰਦਰ ਨੂੰ।
ਦੁੱਧ ਕਿੰਨਾ ਕੁ
ਚੱਲ ਯਾਰ, ਤੋਂ ਥੋੜਾ ਕੱਸ ਕੇ ਫੜਿਓ ਜੀ ਇਹਨੂੰ। ਹੈਂ,
ਮਾੜਾ ਬਚਾ ਕੇ ਬੜੀ ਸੱਟ ਨਾ ਮਾੜਾ ਦੇ। 3 ਕਿਲੋ ਇੱਕ ਟਾਈਮ ਹੀ ਮਿਲਦੀ ਆ
ਥੱਲੇ ਕਿੱਲੀ ਕੁਲੀ ਤੋਂ ਬਚਾ ਕੇ ਹੁਣ ਵੇਖੀ ਧਿਆਨ।
ਤੇ ਦੋਨੇ ਟਾਈਮ। ਠੀਕ ਆ। ਬੱਚਾ ਬਾਈ, ਬੱਚਾ
ਲਓ ਜੀ,
ਕੋਈ ਨਹੀਂ, ਵੇਖ ਲਾਂਗੇ ਬਾਈ, ਫੋਟੋ ਬਾਅਦ ਚ ਲੈ ਲਾਂਗੇ ਬਾਈ। ਹਾਂ, ਲੈ ਲਾਂਗੇ।
ਠੀਕ ਹੈ ਵੀ, ਠੀਕ ਹੈ, ਧਿਆਨ ਨਾਲ ਲੈ ਜਾਓ ਵੀ ਇਹਨੂੰ, ਲੈ ਜਾਓ, ਬੰਨ ਲਓ ਕਿੱਲੇ ਵਾਲੀ ਸਾਈਡ। ਲਓ ਵੀ ਭਰਾਵੋ, ਇਹ ਬੈਠ ਜੇ, ਠੀਕ ਹੈ। ਪਸ਼ੂ ਕਈ ਵਾਰ ਦੋਸਤੋ ਮਾੜਾ ਮੋਟ ਕਰ ਜਾਂਦਾ, ਕਾਹਲਾ ਪੈਂਦਾ ਜਦੋਂ ਉੱਪਰੀ ਥਾਂ ਨਵੀਂ ਥਾਂ ਆਇਆ ਹੋਵੇ। ਤੇ ਮਨਿੰਦਰ ਬਾਈ, ਇਹਦਾ ਸੂਆ ਦੂਜਾ ਦੱਸਿਆ ਸੀ?
ਆ ਦੂਜਾ ਸੂਆ ਜੀ,
ਦੂਜਾ। ਦਿਨ ਅਜੇ ਹਫਤਾ ਕੋਈ 8 ਦਿਨ ਲੈ ਜਾਓ, ਹਫਤਾ 10 ਦਿਨ ਲੈ ਜਾਓ।
ਹਫਤਾ 10 ਦਿਨ ਲੈ ਜੂਗੀ ਜੀ। ਉਹ ਵਜਨ ਵਾਲੀ ਆ, ਬਾਕੀ ਸੀਲ ਸਲਾ ਕੇ ਬਹੁਤਾ ਘਰ ਦਾ ਥੋੜਾ ਜ਼ਿਆਦਾ ਕਰ ਦਿੰਦਾ, ਸੰਗਲ ਸੁੰਗਲ ਪਾਇਆ ਸੀਗਾ, ਉੱਪਰਾ ਕਰੀ ਜਾਂਦੀ ਆ ਆ ਜਾਈ ਕਰਕੇ।
ਹਾਂ ਹਾਂ ਬਾਕੀ ਤਿੱਪਣ ਦੇ ਵਿੱਚ ਕੋਈ ਫਾਲਟ ਫੁਲਟ 19 21 ਨਹੀਂ?
ਮੈਂ ਕਹਿੰਦਾ ਗਾਰੰਟੀ ਹੋਈ ਟਿੱਪਣ ਦੀ, ਭੂਰ ਛਿੱਟੇ ਭਾਰ ਦੀ ਗਾਰੰਟੀ, ਫੁੱਲ ਬਟਾ ਫੁੱਲ ਬਾਈ।
ਹਾਂ, ਕੋਈ ਕੰਪਰੋਮਾਈਜ਼ ਨਾ ਹੋਵੇ, ਕਿਸੇ ਨਾਲ ਕੰਪਰੋਮਾਈਜ਼ ਨਾ ਕਰਨਾ ਪਵੇ ਵੀ ਯਾਰ ਮਾੜਾ ਮੋਟਾ ਐਂ ਜੋ ਆ।
ਕੋਈ ਇੱਥੇ ਆ ਜਾਵੇ ਟੱਪ ਕੇ ਲੈ ਜਾਵੇ, ਜੇ ਸਿੱਧੀ ਮੰਗਾਉਣੀ ਆ ਤੇ ਆਪਦੇ ਘਰੇ ਲਾ ਕੇ ਆਵੇ ਟੱਪ ਕੇ ਫਿਰ ਪੈਸੇ ਦੇ ਦੇਵੇ ਜੀ, ਇੰਨੀ ਗਾਰੰਟੀ ਹੋਊਗੀ।
ਹੂੰ ਹੂੰ ਤੇ ਇਹਦੀ ਡਿਮਾਂਡ ਕੀ ਕਰਤੀ ਫਿਰ?
ਇਹਦਾ ਵੀ 42,000 ਹੀ ਅੱਜ ਜਾਇਜ਼ ਜੇ।
ਹੂੰ ਹੂੰ
ਹਾਂ, ਜਦੋਂ ਗਾਂ ਤਿਆਰ ਹੋਊਗੀ ਉਦੋਂ ਵਧਾਵਾਂਗੇ ਉਸ ਹਿਸਾਬ ਨਾਲ, ਪਰ ਅੱਜ ਦਾ 42 ਹੈ ਜੀ।
ਠੀਕ ਹੈ, ਠੀਕ ਹੈ। ਅੱਜ ਜਿਹੜਾ ਦੋਸਤੋ 42,000 ਆ, ਠੀਕ ਹੈ ਜੀ, ਡਿਮਾਂਡ 42,000 ਆ। ਤੇ ਨੰਬਰ ਜਿਹੜੇ ਆ ਵੀਰ ਮਨਜਿੰਦਰ ਦੇ ਆਪਾਂ ਲਗਾਤਾਰ ਸਕਰੀਨ ਤੇ ਥੱਲੇ ਚੱਲਦੇ ਕਰਦੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਦੋਸਤੋ ਗੱਲਬਾਤ ਕਰ ਸਕਦੇ ਜੀ। ਅੱਜ ਇਹ ਤਿੰਨ ਪਸ਼ੂ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਤੁਹਾਨੂੰ ਜਿਹੜੀ ਦੋਸਤੋ ਆਪਾਂ ਸਟਾਰਟਿੰਗ ਤੋਂ ਇਹ ਮੱਝ ਦਿਖਾਤੀ ਹੈ, ਠੀਕ ਆ। ਤੇ ਰੇਟ ਭਾਅ ਪੜਤਾ ਪੁੱਛਦਾ ਸੀਗਾ ਵੀਰ ਤੋਂ, 84 ਦੀ ਆਂਦਾ ਵੀ ਲੈਣ ਦੇਣ ਕਰਾਂਗੇ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।